ਅੱਛਾ ਜੀ ਮਿੱਤਰੋ, ਸਵੇਰ ਸਵੇਰ ਦਾ ਟਾਈਮ ਆ, ਮੈਂ ਵੀ ਉੱਠਿਆ ਹੀ ਆ ਹਲੇ, ਪਰਨਾ ਵੀ ਨਹੀਂ ਬੰਨ੍ਹਿਆ, ਬੁਰਸ਼ ਵੀ ਨਹੀਂ ਕੀਤਾ, ਚਾਹ ਵੀ ਨਹੀਂ ਪੀਤੀ। ਇੱਕ ਵੀਡੀਓ ਚੱਲ ਰਹੀ ਹੈ ਕੈਂਸਰ ਉੱਤੇ। ਚਲੋ, ਹਰ ਇੱਕ ਦੀ ਆਪਣੀ ਆਪਣੀ ਨੌਲੇਜ ਹੁੰਦੀ ਆ, ਹਰ ਇੱਕ ਬੰਦਾ ਆਪਣੀ ਗੱਲ ਦੱਸਦਾ ਹੈ ਨਾ, ਕੋਈ ਚੰਗੀ ਆ, ਕੋਈ ਮਾੜੀ ਆ, ਕੋਈ ਸਹੀ ਆ, ਕੋਈ ਗਲਤ ਆ, ਪਤਾ ਨਹੀਂ। ਇੱਕ ਗੱਲ ਯਾਦ ਰੱਖਿਓ ਬਸ ਮੇਰੀ, ਤੁਸੀਂ ਨਾ ਪੰਜ ਤੋਂ ਚਾਰ ਗ੍ਰਾਮ, ਚਾਰ ਪੰਜ ਗ੍ਰਾਮ ਮਿੱਠਾ ਸੋਡਾ ਰੋਜ਼ਾਨਾ ਖਾਓ, ਠੀਕ ਹੈ? ਉਹ ਟੱਟੀਆਂ ਨਹੀਂ ਲਾਉਂਦਾ ਹੈਗਾ। ਟੱਟੀਆਂ ਲਾਉ ਤਾਂ ਲਾਉਂਦਾ ਹੈ ਜੇ ਆਪਾਂ ਪੰਜ ਸੱਤ ਦਸ ਗ੍ਰਾਮ ਖਾਈਏ। ਆਪਾਂ ਚਾਰ ਤੋਂ ਪੰਜ ਗ੍ਰਾਮ ਮਿੱਠਾ ਸੋਡਾ ਰੋਜ਼ ਖਾਓ, ਉਹ ਕੈਂਸਰ ਦੇ ਸੈੱਲ ਮਾਰਦਾ, ਉਹ ਕੈਂਸਰ ਨਹੀਂ ਹੋਣ ਦਿੰਦਾ। ਉਹ ਤੁਹਾਡੇ ਜਿਹੜੀ ਆ ਗੁਰਦੇ ਆ, ਉਹਨਾਂ ਦੀ ਸਫਾਈ ਕਰਦਾ, ਲੀਵਰ ਦੀ ਸਫਾਈ ਕਰਦਾ ਅਤੇ ਇਹ ਉਹਦੇ ਫਾਇਦੇ ਹੀ ਫਾਇਦੇ ਨੇ, ਇੰਨੇ ਫਾਇਦੇ ਨੇ। ਇੱਕ ਜਰਮਨ ਦੇ ਡਾਕਟਰ ਨੇ ਉਹਦੇ ਉੱਤੇ ਪੇਪਰ ਛਾਪਿਆ ਸੀਗਾ, Sodium Bicarbonate, ਮਿੱਠੇ ਸੋਡੇ ਉੱਤੇ। ਭਾਈ ਸਾਹਿਬ, ਨਾ ਤਾਂ ਉਹ ਡਾਕਟਰ ਮਿਲਿਆ, ਨਾ ਉਹ ਪੇਪਰ ਮਿਲਿਆ। ਕਿਉਂ? ਫਾਰਮਾਸਿਊਟੀਕਲ ਕੰਪਨੀਆਂ ਨੂੰ ਆਪਣੀਆਂ ਦਵਾਈਆਂ ਵੇਚਣੀਆਂ ਨੇ। ਮਿੱਠੇ ਸੋਡੇ ਤੋਂ ਵੱਧ ਕੇ ਕੋਈ ਬੜੀ ਦਵਾਈ ਨਹੀਂ। ਨਾ ਤੁਹਾਨੂੰ ਗੈਸ ਹੋਵੇ, ਨਾ ਕਬਜ਼ ਹੋਵੇ। ਸਾਰੇ ਰੋਗ ਸ਼ੁਰੂ ਕਿੱਥੋਂ ਹੁੰਦੇ ਆ? ਉਹ ਪੇਟ ਤੋਂ ਹੁੰਦੇ ਆ, ਗੈਸ ਤੋਂ ਹੁੰਦੇ ਆ, ਕਬਜ਼ ਤੋਂ ਹੁੰਦੇ ਆ, ਪੇਟ ਦੀ ਪ੍ਰੋਬਲਮ ਤੋਂ ਹੁੰਦੇ ਆ। ਅਤੇ ਮੇਰੇ ਮਿੱਤਰੋ, ਮੈਂ ਆ ਹੁਣ ਪਿਆ ਪਿਆ ਹਾਲੇ ਉੱਠਿਆ ਵੀ ਨਹੀਂ ਹੈਗਾ। ਇਹ ਮੈਂ ਕੋਈ ਵੀਡੀਓ ਸੁਣ ਰਿਹਾ ਸੀਗਾ, ਉਹ ਸੁਣਦੇ ਉਹਦੇ ਸੰਦਰਭ ਵਿੱਚ ਮੇਰੇ ਕੁਛ ਯਾਦ ਆ ਗਿਆ। ਮੈਂ ਖੁਦ ਵੀ ਮਿੱਠਾ ਸੋਡਾ ਯੂਜ਼ ਕਰਦਾ, ਵਜਨ ਵੀ ਘਟਾਉਂਦਾ। ਮੇਰਾ ਇੱਕ ਸੌ ਪੰਦਰਾਂ ਤੋਂ ਸੌ ਕਿਲੋ 'ਤੇ ਵਜਨ ਆ ਗਿਆ। ਔਰ ਮੈਂ ਅੱਜ ਦਾ ਨਹੀਂ ਪੀਂਦਾ ਮਿੱਠਾ ਸੋਡਾ ਖਾਂਦਾ, ਔਰ ਮੈਨੂੰ ਹੋ ਗਏ ਕਰੀਬ ਦੋ ਸਾਲ ਹੋ ਗਏ। ਅਤੇ ਇਹਨੂੰ ਵਰਤੋ, ਕੋਈ ਮਹਿੰਗੀ ਚੀਜ਼ ਨਹੀਂ, ਕੋਈ ਬੜੀ ਉਹ ਨਹੀਂ ਹੈਗੀ, ਕੀ ਕਹਿੰਦੇ ਆ, ਖਤਰਨਾਕ ਚੀਜ਼ ਨਹੀਂ ਹੈਗੀ, ਬਹੁਤ ਨੋਰਮਲ ਚੀਜ਼ ਆ। Thank you.